ਇਸੇ ਤਰ੍ਹਾਂ ਜਦੋਂ ਚਾਲਾ ਚੱਲਦਾ ਰਿਹਾ ਪ੍ਰਿਥੀ ਚੰਦ, ਕਰਮੋ ਆਦਿਕ, ਉਹਦੀ ਕੋਈ ਚਾਲ ਨਾ ਚੱਲੀ ਤੇ ਸਾਹਿਬਜ਼ਾਦਾ ਅਚਾਨਕ ਬਿਮਾਰ ਹੋ ਗਿਆ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ। ਸਾਧ ਸੰਗਤ, ਜਦੋਂ ਬਿਮਾਰ ਹੋਏ ਤਾਂ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕੀਤੀ ਸਭ ਸੰਗਤਾਂ ਨੇ ਮਿਲ ਕੇ। ਗੁਰੂ ਨੇ ਕਿਰਪਾ ਕੀਤੀ, ਅਕਾਲ ਪੁਰਖ ਪਾਤਸ਼ਾਹ ਨੇ ਕਿਰਪਾ ਕੀਤੀ, ਸਾਹਿਬਜ਼ਾਦਾ ਗੁਰੂ ਹਰਗੋਬਿੰਦ ਸਾਹਿਬ ਠੀਕ ਹੋ ਗਏ। ਉਸ ਦੇ ਸਬੰਧ ਵਿੱਚ ਹੀ ਇਹ ਜਿਹੜਾ ਅੱਜ ਆਪਾਂ ਸ਼ਬਦ ਪੜ੍ਹਿਆ ਨਾ, ਇਹ ਪੰਜਵੇਂ ਪਾਤਸ਼ਾਹ ਨੇ ਉਚਾਰਨ ਕੀਤਾ ਸੀ। ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਬਿੰਦ ਨਵਾਂ ਨਰੋਆ। ਆਪਣੀ ਮਿਹਰ ਕਰਕੇ ਅਤੇ ਹੱਥ ਦੇ ਕੇ ਸਾਹਿਬ ਨੇ ਹਰ ਗੋਬਿੰਦ ਨੂੰ ਰੱਖ ਲਿਆ ਹੈ। ਉਹ ਹੁਣ ਨੌ ਬਰਨੌ ਹੈ। ਇਸ ਦੇ ਸਬੰਧ ਵਿੱਚ ਇਹ ਪਾਤਸ਼ਾਹ ਨੇ, ਪੰਜਵੇਂ ਪਾਤਸ਼ਾਹ ਨੇ ਸ਼ਬਦ ਉਚਾਰਨ ਕੀਤਾ। ਫਿਰ ਮੇਰੇ ਪਾਤਸ਼ਾਹ ਨੇ ਸ਼ਹੀਦੀ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਗੁਰਤਾ ਗੱਦੀ ਤੇ ਸੁਭਾਏਮਾਨ ਹੋਏ। ਤਕਰੀਬਨ 11 12।